ਫਿਰ ਤੇ ਤੂੰ ਹੀ ਤੂੰ ਦਿਸਦਾ, ਫਿਰ ਮੈਂ ਤੇ ਕਿਤੇ ਰਹਿੰਦੀ ਨਹੀਂ, ਫਿਰ ਤੇ ਆਪਣਾ ਵਜੂਦ ਹੀ ਮਿਟ ਜਾਂਦਾ। ਸਮਾਂ ਸੀਮਤ, ਪਰ ਛੋਟਾ ਜਿਹਾ ਮੈਂ ਬਚਨ ਸੁਣਾਵਾਂ। ਭਾਈ ਨੰਦ ਲਾਲ ਜੀ ਦਾ ਬੜਾ ਪਿਆਰ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਨਾਲ। ਨੇਮ ਬਣਾਇਆ ਵੀ ਰੋਜ਼ ਪਹਿਲੋਂ ਦਰਸ਼ਨ ਕਰਨਾ, ਫਿਰ ਇਹ ਆਪਣਾ ਕੋਈ ਕਾਰ ਵਿਹਾਰ ਕਰਨਾ। ਭਾਈ ਨੰਦ ਲਾਲ ਜੀ ਨੇ ਇੱਕ ਵਾਰੀ ਭਾਈ ਸਾਹਿਬ ਨੇ ਕਿਤੇ ਦੂਰ ਜਾਣਾ ਸੀ, ਦਰਸ਼ਨ ਵੀ ਜ਼ਰੂਰੀ ਸੀ, ਪਰ ਮਹਾਰਾਜ ਦੀਵਾਨਾਂ ਵਿੱਚ ਆਉਂਦੇ ਆ, ਕੋਈ ਤਿੰਨ ਚਾਰ ਵਜੇ ਭਾਈ ਸਾਹਿਬ ਨੇ ਤੁਰਨਾ ਹੈ, ਮਨੇਰ ਦੇ ਇੱਕ ਦੋ ਵਜੇ। ਸਲਾਹ ਕੀਤੀ ਕੋਈ ਨਹੀਂ ਮਨਾ, ਜਿੱਥੇ ਬਾਪੂ ਕਲਗੀਆਂ ਵਾਲਾ ਬਰਾਜਦਾ ਹੈ ਨਾ ਰਾਤ, ਉੱਥੇ ਜਾ ਕਰਕੇ ਪਹਿਰੇਦਾਰਾਂ ਨੂੰ ਕਹਿ ਕੇ ਬੇਨਤੀ ਕਰਕੇ ਦਰਸ਼ਨ ਕਰਕੇ ਚਲਿਆ ਜਾਵਾਂਗਾ। ਇਸ ਤਰ੍ਹਾਂ ਰਾਤ ਨੂੰ ਸਲਾਹ ਕਰਕੇ ਭਾਈ ਸਾਹਿਬ ਜੀ ਬਰਾਜੇ ਆ, ਪਰ ਨੈਣਾਂ ਵਿੱਚ ਨੀਂਦ ਨਹੀਂ ਆਉਂਦੀ ਕਿਉਂਕਿ ਅੰਦਰ ਖਿੱਚ ਹੈ। ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਬਾਰਾਂ ਵੱਜ ਗਏ ਆ, ਉੱਠ ਗਏ, ਇਸ਼ਨਾਨ ਪਾਨ ਕੀਤਾ, ਆਪਣਾ ਨਿਤਨੇਮ ਕੀਤਾ, ਨੇਮ ਨਿਭਾਇਆ ਤੇ ਚਲੇ ਗਏ ਜਿੱਥੇ ਕਲਗੀ ਵਾਲੇ ਪਾਤਸ਼ਾਹ ਜੀ ਬਰਾਜਦੇ ਆ, ਸੌਂਦੇ ਆ। ਪਹਿਰੇਦਾਰਾਂ ਨੂੰ ਇਸ਼ਾਰਾ ਕੀਤਾ, ਉਹਨਾਂ ਨੇ ਰਾਹ ਛੱਡ ਦਿੱਤਾ ਹੈ। ਜਾ ਕਰਕੇ ਭਾਈ ਨੰਦ ਲਾਲ ਜੀ ਨੇ ਦਰਵਾਜ਼ਾ ਖੜਕਾਇਆ ਹੈ। ਅੰਦਰ ਮੇਰਾ ਪਾਤਸ਼ਾਹ ਵੀ ਅਕਾਲ ਵਿੱਚ ਲੀਨ ਹੋਇਆ ਬੈਠਾ ਹੈ। ਭਾਈ ਸਾਹਿਬ ਦਰਵਾਜ਼ਾ ਖੜਕਾਉਂਦੇ ਅੰਦਰੋਂ ਆਵਾਜ਼ ਆਉਂਦੀ ਹੈ, ਬਾਹਰ ਦਰਵਾਜ਼ੇ ਤੇ ਕੌਣ ਹੈ? ਸੁਤੇ ਭਾਈ ਸਾਹਿਬ ਕਹਿੰਦੇ ਜੀ ਮੈਂ ਹਾਂ। ਤੇ ਗੁਰੂ ਮੇਰਾ ਕਹਿੰਦਾ ਫਿਰ ਭਾਈ ਮੁੜ ਜਾ, ਜਿੱਥੇ ਮੈਂ ਹੋਵੇ ਉੱਥੇ ਮੇਰਾ ਬੂਹਾ ਨਹੀਂ ਖੁੱਲਦਾ। ਆਖੋ ਸਤਨਾਮ ਸ਼੍ਰੀ ਕਹਿੰਦੇ ਮੁੜ ਜਾ ਫਿਰ, ਜਿੱਥੇ ਮੈਂ ਉੱਥੇ ਮੇਰਾ ਬੂਹਾ ਨਹੀਂ ਖੁੱਲਦਾ।
ਵਾਹਿਗੁਰੂ।
ਆਪਣੇ ਆਪ ਨੂੰ ਬੜਾ ਹੀ ਮਨ ਵਿੱਚ ਪਸ਼ਚਾਤਾਪ ਕੀਤਾ, ਆਪਣੇ ਆਪ ਨੂੰ ਬਹੁਤ ਜ਼ਿਆਦਾ ਢਾਹ ਲਾਈ ਵੀ ਨੰਦ ਲਾਲ ਸਾਰਾ ਕੁਝ ਜਾਣਦਾ ਵੀ ਹੈ ਤੇ ਗੁਰੂ ਦੇ ਬੂਹੇ ਤੇ ਆ ਕੇ ਕਹਿ ਰਿਹਾ ਵੀ ਮੈਂ ਹਾਂ। ਥੋੜਾ ਸਮਾਂ ਰੁਕੇ, ਫਿਰ ਦਰਵਾਜ਼ਾ ਖੜਕਾਇਆ। ਜਦੋਂ ਦੂਸਰੀ ਵਾਰ ਦਰਵਾਜ਼ਾ ਖੜਕਾਇਆ ਤੇ ਕਹਿੰਦੇ ਅੰਦਰੋਂ ਆਵਾਜ਼ ਆਉਂਦੀ ਹੈ, ਕਲਗੀਆਂ ਵਾਲਾ ਬਾਪੂ ਪੁੱਛਦਾ ਭਾਈ ਬਾਹਰ ਦਰਵਾਜ਼ੇ ਤੇ ਕੌਣ ਹੈ? ਤੇ ਭਾਈ ਸਾਹਿਬ ਕਹਿੰਦੇ ਤੂੰ ਹੀ ਤੂੰ। ਤੇ ਗੁਰੂ ਤੇ ਅੰਦਰ ਨੂੰ ਜਾਣਦਾ ਹੈ। ਗੁਰੂ ਸਾਹਿਬ ਕਹਿੰਦੇ ਉਹ ਭਾਈ ਸਿੱਖਾ, ਇਹ ਤੂੰ ਨਹੀਂ ਬੋਲਿਆ, ਤੇਰੀ ਚਤਰਾਈ ਬੋਲੀ ਹੈ। ਤੇ ਜਿੱਥੇ ਚਤਰਾਈ ਹੋਵੇ ਬੂਹਾ ਮੇਰਾ ਉੱਥੇ ਵੀ ਨਹੀਂ ਖੁੱਲਦਾ, ਜਿੱਥੇ ਚੁਸਤੀ ਚਲਾਕੀ ਹੁਸ਼ਿਆਰੀ ਹੋਵੇ ਉੱਥੇ ਵੀ ਮੇਰਾ ਬੂਹਾ ਨਹੀਂ ਖੁੱਲਦਾ। ਸਹਸ ਸਿਆਣਪਾਂ ਲੱਖ ਹੋਹੇ ਤਾਂ ਇੱਕ ਨਾ ਚੱਲੈ ਨਾਲ, ਚਤਰਾਈ ਨਾ ਚਤਰਭੁਜ ਪਾਈਐ। ਤੇ ਫਿਰ ਵਾਕਿਆ ਅਹਿਸਾਸ ਹੋਇਆ ਵੀ ਮੈਂ ਤੇ ਗੁਰੂ ਨੂੰ ਛਲਣਾ ਚਾਹਿਆ ਸੀ ਵੀ ਜੇ ਮੈਂ ਦੇ ਨਾਲ ਨਹੀਂ ਬੂਹਾ ਖੁੱਲਿਆ ਤੇ ਤੂੰ ਤੂੰ ਕਰਕੇ ਬੂਹਾ ਖੁਲਾ ਲੈਨੇ ਆ, ਪਰ ਕਹਿੰਦੇ ਚਤਰਾਈ ਹੈ ਤੇਰੀ, ਨਹੀਂ ਬੂਹਾ ਖੁੱਲਿਆ। ਥੋੜਾ ਸਮਾਂ ਹੋਰ ਰੁਕੇ, ਤੀਸਰੀ ਵਾਰ ਬੂਹਾ ਖੜਕਾਇਆ, ਅੰਦਰੋਂ ਆਵਾਜ਼ ਆਉਂਦੀ ਭਾਈ ਬਾਹਰ ਦਰਵਾਜ਼ੇ ਤੇ ਕੌਣ ਹੈ? ਹੁਣ ਬੈਰਾਗ ਦੇ ਹੰਝੂਆਂ ਦੇ ਨਾਲ ਅੰਦਰੋਂ ਮੈਂ ਵੀ ਰੁੜ ਚੁੱਕੀ ਸੀ, ਅੰਦਰੋਂ ਚਤਰਾਈ ਵੀ ਰੁੜ ਚੁੱਕੀ ਸੀ, ਤੇ ਹੁਣ ਭਿੱਜੇ ਹੋਏ ਮਨ ਦੇ ਨਾਲ, ਬੈਰਾਗੀ ਹੋਏ ਮਨ ਦੇ ਨਾਲ ਉੱਤਰ ਦਿੱਤਾ, ਕਹਿੰਦੇ ਮਹਾਰਾਜ ਮੈਨੂੰ ਨਹੀਂ ਪਤਾ ਮੈਂ ਕੌਣ ਹਾਂ। ਤੇ ਕਹਿੰਦੇ ਉਸੇ ਵੇਲੇ ਬੂਹਾ ਖੁੱਲ ਗਿਆ। ਆਖੋ ਸਤਨਾਮ ਸ਼੍ਰੀ ਤਾਂ ਪਿਆਰਿਓ, ਜੇ ਗੁਰੂ ਦੇ ਦਰ ਤੇ ਆ ਕੇ ਕੁਛ ਲੈਣਾ, ਇਹ ਮੈਂ ਦਾ ਡੱਗਾ ਛੱਡਣਾ ਪੈਣਾ, ਇਹ ਚੁਸਤੀਆਂ ਚਲਾਕੀਆਂ ਛੱਡ ਕੇ ਆਉਣਾ ਪੈਣਾ।
ਵਾਹਿਗੁਰੂ।
ਇਹ ਦੁਨੀਆ ਨਾਲ ਵਰਤੋ, ਆਪਾਂ ਗੁਰੂ ਨਾਲ ਵੀ ਹੁਸ਼ਿਆਰੀਆਂ ਚਲਾਕੀਆਂ ਵਰਤੀ ਜਾਂਦੇ ਹਾਂ ਵੀ ਸਾਡਾ ਮਨ ਬੜਾ ਸਾਫ਼, ਮੈਂ ਅੰਮ੍ਰਿਤ ਨਹੀਂ ਛਕਣਾ, ਮੈਂ ਨਹੀਂ ਅੰਮ੍ਰਿਤ ਛਕਣਾ। ਫਿਰ ਸਿੱਖਾਂ ਦੇ ਘਰ ਨਾ ਜੰਮਦੋਂ, ਜੇ ਸਿੱਖਾਂ ਘਰ ਜੰਮਿਆ ਤੇ ਅੰਮ੍ਰਿਤ ਛਕਣਾ ਹੀ ਪੈਣਾ। ਸੋ ਰਹੋ ਵਿਚਾਰ ਅਹੰਕਾਰ ਹਉਮੈ ਤਜੈ ਮਾਇਆ ਸਹਿਜ ਨਾਮ ਸਮਾਵੈ। ਜਦੋਂ ਗੁਰੂ ਦੀ ਕਿਰਪਾ ਦੁਆਰਾ ਹੰਕਾਰ ਹਉਮੈ ਮਾਇਆ ਦੇ ਹੰਕਾਰ ਨੂੰ ਛੱਡ ਦਈਏ ਤਾਂ ਸਹਿਜ ਹੀ ਨਾਮ ਦੇ ਵਿੱਚ ਸੁਰਤੀ ਸਮਾ ਜਾਂਦੀ ਹੈ, ਵਾਹਿਗੁਰੂ ਵਿੱਚ ਲੀਨ ਹੋ ਜਾਈਦਾ ਹੈ।